ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਮੇਰੇ ਵੀਰ ਦੇ ਸਾਰੇ ਦਾੜ੍ਹੇ ਦੇ ਵਿੱਚ ਨੁਕਸ ਪੈ ਚੁੱਕਾ ਹੈ। ਘੁਮਾਇਓ ਦਾੜ੍ਹਾ। ਦੇਖੋ, ਸਾਰੇ ਹੀ ਦਾੜ੍ਹੇ ਦੇ ਵਿੱਚ ਨੁਕਸ ਪੈ ਚੁੱਕਾ ਹੈ। ਤੇ ਹੁਣ ਵੀਰ ਮੇਰਾ ਅੱਜ ਦੂਸਰੀ ਵਾਰ ਆਇਆ ਹੈ। ਕਿਵੇਂ ਹੈ ਵੀਰੇ ਹੁਣ?
ਹੁਣ ਫਰਕ ਹੈ ਜੀ ਅੱਗੇ ਨਾਲੋਂ, ਆ ਗਏ ਵਾਲ ਹੁਣ। ਫਰਕ ਪੈ ਗਿਆ ਕਾਫੀ।
ਕਾਫੀ ਫਰਕ ਪੈ ਗਿਆ। ਵੀਰੇ, ਆਪਾਂ ਕੋਈ ਦਵਾਈ ਤੁਹਾਨੂੰ ਦਿੱਤੀ ਹੈ ਜਾਂ ਕੀ?
ਨਹੀਂ ਨਹੀਂ, ਕੁਛ ਨਹੀਂ ਜੀ, ਤੇਲ ਦਿੱਤਾ ਸੀ, ਉਹ ਵੀ ਮੈਂ ਆਪਣੇ ਘਰੋਂ ਲੈ ਕੇ ਆਇਆ ਸੀ।
ਸਰ੍ਹੋਂ ਦਾ ਤੇਲ ਦਿੰਨੇ ਆਂ, ਤੇਲ ਵੀ ਆਪਣੇ ਘਰੋਂ ਲੈ ਕੇ ਆਉਂਦੇ ਨੇ, ਉਹੀ ਪੜ੍ਹ ਕੇ ਦਿੰਨੇ ਆਂ। ਤੇ ਬਾਕੀ ਸਾਰਾ ਦਾੜ੍ਹਾ ਠੀਕ ਆਉਣਾ ਸ਼ੁਰੂ ਹੋ ਚੁੱਕਾ ਹੈ। ਤੇ ਇਸ ਟਾਈਮ ਵੀਰ ਮੇਰਾ ਦੂਜੀ ਵਾਰੀ ਆਇਆ।
ਹਾਂਜੀ, ਦੂਜੀ ਵਾਰੀ।
ਤੇ ਚਲੋ ਠੀਕ ਹੈ, ਕੰਮ ਹੋਣਾ ਚਾਹੀਦਾ ਬੰਦੇ ਦਾ। ਤੇ ਆਪਣਾ ਨੰਬਰ ਕਿੰਨਾ ਹੈ ਵੀਰੇ? ਨੰਬਰ ਬੋਲ ਦਿਓ ਵਿੱਚ, ਕੋਈ ਭੈਣ ਭਰਾ ਤੁਹਾਨੂੰ ਪੁੱਛ ਹੀ ਲੈਂਦਾ ਹੈ।
90415 49815।
ਕੋਈ ਵੀ ਭੈਣ ਭਰਾ ਵੇਖੋ, ਅੱਗੇ ਦੀ ਅੱਗੇ ਸੁਨੇਹਾ ਤਾਂ ਲੱਗਦਾ ਹੈ ਜੇਕਰ ਕੋਈ ਭੈਣ ਭਰਾ ਆਪਣਾ ਦੁੱਖ ਦੱਸੇਗਾ ਤੇ ਦੂਸਰੇ ਦਾ ਸੁਣੇਗਾ। ਠੀਕ ਹੈ ਨਾ ਜੀ?
ਜੀ, ਬਿਲਕੁਲ।
ਤੇ ਫਿਰ ਉਹ ਭੈਣ ਭਰਾ ਠੀਕ ਵੀ ਹੋ ਜਾਂਦੇ ਆ। ਆਪਣਾ ਤੇ ਕੰਮ ਹੈ ਸੇਵਾ ਕਰਨਾ, ਤੇ ਅਸਾਂ ਆਪਣੀ ਰੋਜੀ ਰੋਟੀ ਮਾਲਕ ਨੇ ਸਾਡੀ ਲਾਈ ਹੈ ਤੇ ਸਾਡੇ ਕੋਲ ਪਹੁੰਚਦੀ ਹੈ। ਕਿਉਂ ਜੀ?
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।